ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਵਲੋਂ ਜਨਤਕ ਜਥੇਬੰਦੀਆਂ ਦੇ ਸਹਿਯੋਗ ਨਾਲ ਗੰਦੇ ਪਾਣੀ ਦੇ ਮਸਲੇ ਦੇ ਹੱਲ ਲਈ ਧਰਨਾ ਪ੍ਰਦਰਸ਼ਨ। ਲੋਕਾਂ ਦੇ ਦਬਾਅ ਸਦਕਾ ਪ੍ਰਸ਼ਾਸਨ ਵੱਲੋਂ ਮੌਕੇ ਤੇ ਕੰਮ ਸ਼ੁਰੂ। ਫਿਲੌਰ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਮਾਰਗ ਤੇ ਸਥਿਤ ਪਵਿੱਤਰ ਸਥਾਨ ਦਰਬਾਰ ਮਈਆ ਜੀ ਦੇ ਮੁੱਖ ਐਂਟਰੀ ਗੇਟ ਦੇ ਅੱਗੇ ਬਣੇ ਪੁਲ ਹੇਠਾਂ ਪਿਛਲੇ 3-4 ਸਾਲਾਂ ਤੋਂ ਪਿੰਡ ਰਾਮਗੜ੍ਹ ਦੇ ਸੀਵਰੇਜ ਦੇ ਇਕੱਠੇ ਹੋ ਰਹੇ ਗੰਦੇ ਪਾਣੀ ਕਾਰਨ ਸੰਗਤਾਂ ਵਿੱਚ ਭਾਰੀ ਰੋਸ ਚੱਲਦਾ ਆ ਰਿਹਾ ਸੀ। ਇਸ ਗੰਭੀਰ ਮਾਮਲੇ ਨੂੰ ਲੈ ਕੇ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜੇ ਪੰਜਾਬ ਦੇ ਵਾਈਸ ਚੇਅਰਮੈਨ ਬਾਬਾ ਸੰਭੂ ਰਾਮ ਜੀ ਦੀ ਅਗਵਾਈ ਹੇਠ BDPO ਦਫ਼ਤਰ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਨੂੰ ਵੱਖ-ਵੱਖ ਜਨਤਕ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਸੰਬੋਧਨ ਕੀਤਾ ਗਿਆ। ਇਸ ਮੌਕੇ BDPO Phillaur Rajinder Kaur ਵੱਲੋਂ ਮੌਕੇ ਤੇ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਪਿੰਡ ਰਾਮਗੜ੍ਹ ਤੇ ਜਗਤਪੁਰ ਪੰਜਟੇਰਾ ਦੀਆਂ ਪੰਚਾਇਤਾਂ ਹਾਜ਼ਰ ਸਨ। ਇਸ ਮੌਕੇ ਸਾਈਂ ਪੱਪਲ ਸ਼ਾਹ, ਕਾਮਰੇਡ ਜਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਚੇਅਰਮੈਨ ਬਾਬਾ ਮਨਜੀਤ ਸਾਬਰੀ ਜੀ, ਅੰਮ੍ਰਿਤ ਪੌਂਸਲੇ, ਸਾਈਂ ਰਮੇਸ਼ ਅਲੀ ਸਾਬਰੀ, ਬਾਬਾ ਜਸਵੀਰ ਸਾਬਰੀ, ਸਾਈਂ ਕੁਲਰਾਜ ਮੁਹੰਮਦ, ਸਾਈਂ ਸੋਮੇ ਸ਼ਾਹ, ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀਆਂ ਫਿਲੌਰ, ਤਾਰਾ ਚੰਦ, ਰਾਜਾ ਸੰਧੂ, ਮਾਸਟਰ ਹੰਸਰਾਜ, ਦੀਪਕ ਰਸੂਲਪੁਰੀ, ਸਮਾਜ ਸੇਵੀ ਜਗਨਨਾਥ ਜੱਗੀ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਮੁਠੱਡਾ ਕਲਾਂ, ਜਸਪਾਲ ਗਿੰਦਾ, ਸਰਪੰਚ ਗਗਨ ਪੰਜਟੇਰ, ਸਰਬਜੀਤ ਰਾਮਗੜ੍ਹ, ਸਰਵਣ ਸਿੰਘ ਫਿਲੌਰ, ਡਾਕਟਰ ਸੰਦੀਪ ਕੁਮਾਰ, ਡਾਕਟਰ ਅਸ਼ੋਕ ਕੁਮਾਰ, ਪਰਮਾਨੰਦ, ਸੁਖਦੇਵ ਸਿੰਘ ਲੰਬਰਦਾਰ, ਕੁਲਦੀਪ ਲੰਬਰਦਾਰ, ਹਰਮਿੰਦਰ ਸਿੰਘ ਮੁਠੱਡਾ ਸਰਕਲ ਪ੍ਰਧਾਨ BKU Doaba, Ajay ਹਮਸਰ, ਤਿਲਕ ਰਾਜ ਲੰਬਰਦਾਰ, ਸਰੂਪ ਕਲੇਰ, ਪਾਲਾ ਲੰਬਰਦਾਰ, ਜਸਵੰਤ ਬੋਧ ਹਾਜ਼ਰ ਸਨ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਈ ਮੌਤਾਂ ਹੋ ਗਈਆਂ, ਕਈ ਵਾਰੀ ਮੀਡੀਆ ਰਾਹੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕੇ ਆ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਜਦੋਂ ਵੀ ਲੋਕ ਮਜਬੂਰਨ ਕਾਰਨ ਦਰੀਆਂ ਤੇ ਬਹਿੰਦੇ ਆ ਤੇ ਫਿਰ ਇਹਨਾਂ ਦੀ ਨੀਂਦ ਖੁੱਲਦੀ ਆ। ਅੱਜ ਨੀਂਦ ਖੁੱਲ੍ਹੀ ਆ 4-5 ਸਾਲਾਂ ਬਾਅਦੋਂ, ਜਿਹੜਾ ਗੰਦਾ ਪਾਣੀ ਮੁਸ਼ਕ ਮਾਰਦਾ।
ਸੇਵਾਦਾਰ ਆ, ਉਹਨਾਂ ਤੋਂ ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਮਾਫੀ ਮੰਗਦਾ ਵੀ ਜਿਹੜਾ ਅੱਜ ਇਹ ਧਰਨੇ ਦਾ ਐਲਾਨ ਜਿਹੜਾ ਤੁਹਾਨੂੰ ਕਰਨਾ ਪਿਆ, ਇਹ ਕੰਮ ਸਾਡਾ ਸੀਗਾ। ਔਰ ਇਹ ਬੜੀ ਸਾਡੇ ਲਈ ਸ਼ਰਮ ਵਾਲੀ ਗੱਲ ਆ ਵੀ ਜਿਹੜੇ ਫਕੀਰ ਆ, ਉਹਨਾਂ ਨੂੰ ਧਰਨਾ ਜਿਹੜਾ ਐਲਾਨ ਕਰਨਾ ਪਿਆ। ਔਰ ਤੁਹਾਡੇ ਨਾਲ ਜਿੰਨੇ ਵੀ ਲੜਨ ਵਾਲੇ ਲੋਕ ਆ, ਬੜੀਆਂ ਵੱਡੀਆਂ ਲੜਾਈਆਂ ਜਿਹੜੀਆਂ ਇਹਨਾਂ ਨੇ ਲੜ ਕੇ ਜਿੱਤੀਆਂ, ਜਿਹਦੇ ਵਿੱਚ ਵੱਡੇ ਵੱਡੇ ਆਗੂ ਸਾਡੇ ਸਾਰੇ ਬੈਠੇ ਆ, ਸਾਰੇ ਜਾਣਦੇ ਆ। ਔਰ ਮੈਂ ਤਾਂ ਇੱਕ ਛੋਟੀ ਜਿਹੀ
ਤੁਸੀਂ ਬੈਠੋ, ਜਦੋਂ ਤੱਕ BDO ਸਾਹਿਬ ਨਹੀਂ ਆਉਂਦੇ, ਆਪਾਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ ਵੀ। ਉਹਨਾਂ ਨੂੰ
ਕੋਈ ਗੱਲ ਨਹੀਂ ਗੱਲ।
ਇੱਥੇ ਗੱਬੇ ਲਓ ਨੰਬਰ।
ਕੰਮ ਸ਼ੁਰੂ ਹੋ ਗਿਆ ਉੱਥੇ, ਮਟੀਰੀਅਲ ਆ ਗਿਆ, ਜੇਸੀਬੀ ਆ ਗਈ ਆ। ਤੁਸੀਂ ਬਸ ਮੇਰਾ ਸਾਥ ਦਿਓ। ਟਾਈਮ ਲੱਗੂਗਾ ਥੋੜਾ ਜਿਹਾ, ਕੋਈ ਚੱਕਰ ਨਹੀਂ ਹੈ। ਮੈਂ ਕੱਲ ਦੀ ਇਸੇ ਵਾਲੀ ਹੋਈ ਹੋਈ ਆ, ਠੀਕ ਹੈ?
ਮੈਡਮ, ਕਿੱਧਰੋਂ ਸ਼ੁਰੂ ਕੀਤਾ ਕੰਮ ਜੀ?
ਪਹਿਲਾਂ ਆਲਰੇਡੀ ਪਾਈਪਾਂ ਪਾਈਆਂ ਹੋਈਆਂ, ਬਸ ਉਹਨਾਂ ਨੂੰ ਹੀ ਆਪਾਂ ਚਾਲੂ ਕਰ ਦੇਣਾ।
ਏਰੀਆ ਕਿਹੜਾ ਹੈ?
ਰਾਮਗੜ੍ਹ ਦਾ।
ਰਾਮਗੜ੍ਹ ਤੋਂ ਕਿੱਥੇ ਤੱਕ, ਕਿੱਥੇ ਤੱਕ?
ਜਿਹੜਾ ਸੀਵਰੇਜ ਦੇ ਹੈਗੀਆਂ ਹੌਦੀਆਂ, ਉਹਨਾਂ ਦੇ ਵਿੱਚ ਹੀ ਪਾਉਣਾ ਹੈ। ਬਾਕੀ ਜਗ੍ਹਾ ਤਾਂ ਹੈ ਨਹੀਂ ਪੰਚਾਇਤ ਕੋਲੇ।
ਇਹ ਆਪਣੀ ਜਿਹੜੀ ਆ ਸੀਵਰੇਜ ਦੀ ਹੌਦੀ ਨਗਰ ਕੌਂਸਲ ਦੀ, ਉਹਦਾ ਪਾਣੀ ਉਹਦੇ ਚ ਪਾਉਣਾ।
ਹਾਂਜੀ।
ਉਹ ਤਾਂ ਪਹਿਲਾਂ ਵੀ ਲੋਕਾਂ ਦਾ ਕਹਿ ਰਿਹਾ, ਹੁਣ ਵੀ ਗੱਲ ਵੀ ਤਾਂ ਵਧੀਆ ਗੱਲ ਹੈ।
ਹਾਂਜੀ, ਉੱਥੇ ਹੀ ਪਾ ਰਹੇ ਹਾਂ।
ਮੈਡਮ, ਜਿਹੜਾ ਇਸ ਉੱਥੋਂ ਪਾਣੀ ਇੱਧਰ ਲਿਆਉਣ ਦਾ ਸੀਵਰੇਜ ਬੋਰਡ ਨਾਲ ਤੁਹਾਡੀ ਗੱਲ ਹੋ ਗਈ?
ਉਹ ਅਸੀਂ ਪਰਮਿਸ਼ਨ ਲੈ ਲਏ ਉਹਨਾਂ ਤੋਂ।
ਕੋਈ ਪਰਮਿਸ਼ਨ ਤੋਂ ਬਿਨਾਂ ਕੱਲ੍ਹ ਨੂੰ ਵੀ ਇਹ ਨਾ ਹੋਵੇ ਵੀ
ਨਹੀਂ, ਕੋਈ ਚੱਕਰ ਨਹੀਂ ਹੈ, ਕੋਈ ਗੱਲ ਨਹੀਂ।
ਜਦੋਂ ਤੁਸੀਂ ਪੰਜਾ ਲਾਓ ਤਾਂ ਕੋਈ ਨਾ ਕੋਈ ਸਟੇ ਲੈ ਆਵੇ।
ਕੋਈ ਸਟੇ ਨਹੀਂ ਲਊਗਾ, ਉਸ ਚੀਜ਼ ਤੇ ਸਟੇ ਨਹੀਂ ਮਿਲੇਗੀ।
ਮੁੜ ਕੇ ਕੋਈ ਕਹਿੰਦਾ ਵੀ ਜੀ ਸੀਵਰੇਜ ਬੋਰਡ ਨੇ ਪਰਮਿਸ਼ਨ ਨਹੀਂ ਦਿੱਤੀ। ਇੱਕ ਮੇਰੀ ਬੇਨਤੀ ਸੁਣ ਲਓ, ਜੋ ਜਿਹੜੀ ਚੱਕੀ ਹੈ ਨਾ, ਉਸ ਤੋਂ ਬਾਅਦ 1 ਫੁੱਟ ਪੈ ਪਿਆ ਕੇਂਦਰਾ ਬੈਂਕ ਤੱਕ।
ਅੱਛਾ ਜੀ।
ਜੇ ਸਾਨੂੰ ਉੱਥੋਂ ਸ਼ੁਰੂ ਕਰਾਉਣਾ ਕੰਮ ਨਾ, ਤਾਂ ਉਹਨਾਂ ਹੀ ਪੈਪ ਮੂਹਰੇ ਤੱਕ ਲਿਜਾਣਾ, ਪਾਣੀ ਤਾਂ ਚੱਲਣਾ।
ਮੈਂ ਉੱਥੇ ਹੀ ਜਾ ਰਹੀ ਹਾਂ, ਆਪਾਂ ਕਰਵਾ ਕੇ ਆਉਣਾ।
ਹਾਂ, ਮਤਲਬ ਜਿੰਨਾ ਵੀ ਟੋਟਲ ਉੱਥੋਂ ਲੈ ਕੇ ਤੁਸੀਂ ਨਗਰ ਕੌਂਸਲ ਨੇ ਮੂਹਰੇ ਪੈਪ ਪੱਟ ਕੇ ਪਾਉਣਾ, ਤੁਹਾਡੀ ਨਗਰ ਕੌਂਸਲ ਨਾਲ ਵੀ ਗੱਲ ਹੋ ਜਾਣੀ ਚਾਹੀਦੀ।
ਹਾਂਜੀ। ਕੋਈ ਗੱਲ ਨਹੀਂ, ਮੈਂ ਸਭ ਕੁਝ
ਸੀਵਰੇਜ ਬੋਰਡ, ਨਗਰ ਕੌਂਸਲ ਤੇ ਤੁਹਾਡਾ ਜਿਹੜਾ ਆਪਣਾ ਡਿਪਾਰਟਮੈਂਟ ਹੈ, ਇਹ ਸਾਰੇ ਮਸਲੇ ਇੱਕੋ ਵਾਰੀ ਕਰ ਲਓ ਹੱਲ, ਬਾਅਦ ਚ ਨਾ ਕਿ ਮੁੜ ਕੇ ਫੇਰ ਜੀ ਆਹ ਹੋ ਗਿਆ।
ਠੀਕ ਹੈ। ਨਹੀਂ, ਮੈਂ ਇਹ ਅੱਜ ਕਰਵਾ ਕੇ ਜਾਊਂਗੀ, ਠੀਕ ਹੈ?
ਦੂਜੀ ਵਾਰੀ ਨਹੀਂ ਮਹਾਂਪੁਰਸ਼ਾਂ ਨੂੰ ਇੱਥੇ ਸੱਦਣਾ।
ਅਸੀਂ ਵੱਡੇ ਪਾਈਪ ਮੰਗਾ ਲਏ, ਵੱਡੇ ਪਾਈਪ ਪਾਉਣੇ, ਵੱਡੇ ਪਾਈਪ।
ਦੂਜੀ ਵਾਰੀ ਨਹੀਂ ਮੁੜ ਕੇ ਸੰਤਾਂ ਮਹਾਂਪੁਰਸ਼ਾਂ ਨੂੰ ਇੱਥੇ ਸੱਦਣਾ।
ਨਹੀਂ।
ਇਹ ਆਪਾਂ ਨੈਸ਼ਨਲ ਹਾਈਵੇ ਤੇ
ਮੈਂ ਤਾਂ ਤੁਹਾਨੂੰ ਅੱਜ ਵੀ ਨਹੀਂ ਸੀ ਮੌਕਾ ਦੇਣਾ ਇੱਥੇ।
ਸਹੀ, ਨਹੀਂ ਤਾਂ ਫਿਰ ਆਪਾਂ ਨੈਸ਼ਨਲ ਹਾਈਵੇ ਤੇ ਮਿਲਾਂਗੇ, ਉੱਥੇ ਗੱਲ ਕਰਾਂਗੇ, ਦਫ਼ਤਰ ਤੇ ਆ ਕੇ ਗੱਲ ਕਰਨੀ।
ਨਹੀਂ, ਕੋਈ ਗੱਲ ਨਹੀਂ, ਨਹੀਂ, ਇਹਨਾਂ ਦਾ ਮੌਕਾ ਹੀ ਨਹੀਂ ਆਊਗਾ, ਠੀਕ ਹੈ?
ਮੈਡਮ ਚੱਲੇ ਨਾਲੇ ਮੌਕੇ ਤੇ।
ਮੈਂ ਉੱਥੇ ਹੀ ਜਾ ਰਹੀ।
ਉਹ ਦੋ ਬੰਦੇ ਲਾਓ।
ਮਟੀਰੀਅਲ ਆ ਗਿਆ ਉੱਥੇ, ਮੈਂ ਉੱਥੇ ਹੀ ਜਾ ਰਹੀ ਹਾਂ।
ਅੱਛਾ, ਸੁਣ ਲਓ ਗੱਲ ਪਹਿਲਾਂ ਮੈਡਮ ਦੀ। ਦੀਪਕ ਭਾਈ, ਪਹਿਲਾਂ ਮੈਡਮ ਦੀ ਗੱਲ ਸੁਣੋ ਚੰਗੀ ਤਰ੍ਹਾਂ।
ਥੋੜੀ ਸ਼ਾਂਤੀ ਰੱਖੋ, ਗੱਲ ਕਰ ਲੈਂਦੇ ਹੋ। ਆਪਾਂ ਸਾਰੇ ਸਾਰੇ ਜਣੇ ਆਪਾਂ ਚੱਲਾਂਗੇ, ਕੰਮ ਸ਼ੁਰੂ ਹੋਏਗਾ ਤਾਂ ਫੇਰ ਧਰਨਾ ਸਮਾਪਤ ਹੋਊਗਾ। ਧਰਨਾ ਹਜੇ ਕੰਟੀਨਿਊ ਚੱਲ ਹੀ ਰਿਹਾ ਹੈ ਤੇ ਆਪਾਂ ਸਾਰੇ ਜਣੇ ਉੱਥੇ ਚੱਲਾਂਗੇ ਤੇ ਜੇ ਕੰਮ ਸ਼ੁਰੂ ਹੋ ਜਾਂਦਾ ਠੀਕ ਹੈ, ਜੇ ਉਹ ਮੈਡਮ ਜੀ ਸਾਨੂੰ ਵਾਅਦਾ ਕਰ ਰਹੇ ਆ, ਆਪਾਂ ਉਸ ਵਾਅਦੇ ਦੇ ਅਨੁਸਾਰ ਚੱਲਾਂਗੇ। ਜੇ ਇਹ ਵਾਅਦੇ ਤੋਂ ਮੁੱਕਰ ਜਾਂਦੇ ਆ ਤਾਂ ਫਿਰ ਅਗਲੀ ਕਾਰਵਾਈ ਜਿਹੜੀ ਆ ਆਪਾਂ ਰਲ ਕੇ ਸ਼ੁਰੂ ਕਰਾਂਗੇ।
ਮੈਡਮ, ਜੇ ਤੁਹਾਨੂੰ ਨਗਰ ਕੌਂਸਲ ਨੂੰ ਕੋਈ ਦਿੱਕਤ ਆਉਂਦੀ ਆ, ਉਹ ਤੁਹਾਨੂੰ ਅਸੀਂ ਵਾਅਦਾ ਕਰਦੇ ਹਾਂ, ਤੁਹਾਡੇ ਨਾਲ ਭਰੋਸਾ ਦਿੰਦੇ ਆ।
ਜੇਸੀਬੀ ਆ ਗਈ ਹੈ, ਕੰਮ ਸ਼ੁਰੂ ਹੋ ਗਿਆ, ਠੀਕ ਹੈ? ਮੈਂ ਉੱਥੇ ਮੌਕੇ ਤੇ ਜਾ ਰਹੀ ਹਾਂ।
ਠੀਕ ਹੈ ਜੀ, ਜਾਓ ਪੰਜ ਚਾਰ ਸੱਤ
ਮੈਂਬਰ ਚਲੇ ਜਾਓ ਨਾਲ। ਚੱਲ ਕੇ ਦੇਖਦੇ ਆ।
ਕਿਉਂਕਿ ਸਾਨੂੰ ਪਹਿਲਾਂ ਝੂਠ ਬੋਲਿਆ ਗਿਆ ਕਿ ਜੇਸੀਬੀ ਆ ਗਈ ਆ। ਉੱਥੇ ਮੈਂਬਰ ਸਾਡੇ ਸੀਗੇ, ਉਹਨਾਂ ਨੇ ਸੁਨੇਹਾ ਦਿੱਤਾ ਕਿ ਜੇਸੀਬੀ ਨਹੀਂ ਪਹੁੰਚੀ। ਅਸੀਂ ਤੁਹਾਡੇ ਭਰੋਸੇ ਤੇ ਹੁਣ ਚੱਲੇ ਆ ਤੇ ਸਾਡਾ ਭਰੋਸਾ ਨਾ ਟੁੱਟੇ ਤੇ ਸਾਨੂੰ ਫਿਰ ਵੀ ਕਿੰਨਾ ਕੁ ਸਮਾਂ ਲੱਗ ਸਕਦਾ ਜੀ ਐਸਟੀਮੇਟਲੀ?
ਭਾਈ ਬਾਤ।
ਤੇ ਸ਼ਾਮ ਤੱਕ ਚਾਲੂ ਹੋ ਜਾਏਗਾ ਜੀ। ਆਪਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਉਸ ਪੁਲ ਦੇ ਕੋਲ ਚੱਲੀਏ।
ਦੋ ਚਾਰ ਜਣੇ ਜਾਓ ਬਸ, ਬਾਕੀ ਤਾਂ ਬੈਠੋ। ਓਨਲੀ 4 ਪਰਸਨ, ਚਾਰ ਜਣੇ ਜਾਓ।
ਸੋ ਚਾਰ ਪੰਜ, ਸੋ ਸਾਡੇ ਜਿੰਨੇ ਵੀ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਸੋ ਧਰਨਾ ਜਿਹੜਾ ਹੈ ਉਹ ਇੱਥੇ ਸਮਾਪਤ ਕੀਤਾ ਜਾ ਰਿਹਾ ਹੈ ਤੇ ਕੱਲ ਤੱਕ ਦਾ ਸਮਾਂ ਹੈ।
ਵੀ ਪਹਿਲਾਂ
ਪਲੀਜ਼ ਮੇਰੀ ਸਾਰਿਆਂ ਨੂੰ ਬੇਨਤੀ ਵੀ ਧਰਨਾ ਚੱਕ ਲਓ, ਠੀਕ ਹੈ? ਮੈਂ ਜਦ ਤੱਕ ਕੰਮ ਸ਼ੁਰੂ ਨਹੀਂ ਹੋਊਗਾ, ਖਤਮ ਨਹੀਂ ਹੋਊਗਾ, ਮੈਂ ਨਹੀਂ ਜਾਊਂਗੀ, ਠੀਕ ਹੈ? ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਸਾਡੇ ਕਰਕੇ ਮਹਾਂਪੁਰਖਾਂ ਨੂੰ, ਸਾਡਿਆਂ ਨੂੰ ਇੱਥੇ ਆਉਣਾ ਪਿਆ, ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਸਾਡੀ ਖਾਤਰ ਜੀ ਥੋੜ੍ਹਾ ਜਿਹਾ ਤੁਹਾਨੂੰ ਕੋਈ ਕਸ਼ਟ ਝੱਲਣਾ ਪਿਆ ਤਾਂ ਉਹਦੇ ਲਈ ਕੰਨ ਫੜ ਕੇ ਸੌਰੀ ਹੈ।
ਮਾਨਯੋਗ ਬੀਡੀਓ ਸਾਹਿਬ, ਮਾਨਯੋਗ ਬੀਡੀਓ ਸਾਹਿਬ ਬਲਾਕ ਸਾਹਿਬ ਦੇ ਭਰੋਸਾ ਤੇ ਦਰਬਾਰ ਮਈਆ ਭਗਵਾਨ ਦੇ ਸੇਵਾਦਾਰ ਸ਼ੰਭੂ ਜੀ, ਉਹ ਵੀ ਹੁਣ ਸੰਗਤਾਂ ਦਾ ਧੰਨਵਾਦ ਕਰਨਗੇ ਤੇ ਧਰਨੇ ਦੀ ਜਿਹੜੀ ਆ ਰੂਪਰੇਖਾ ਤੇ ਧਰਨਾ ਆਪਾਂ ਸਮਾਪਤੀ ਕਰਨੀ ਆ। ਕੰਮ ਸ਼ੁਰੂ ਹੋ ਚੁੱਕਾ ਤੇ ਸ਼ੰਭੂ ਜੀ ਤੇ ਮੈਡਮ ਬੀਡੀਓ ਸਾਹਿਬ ਨੇ ਪੂਰਨ ਭਰੋਸਾ ਦਿੱਤਾ ਕਿ ਕੰਮ ਜਿਹੜਾ ਅੱਜ ਸਟਾਰਟ ਹੋ ਕੇ ਜਿਹੜਾ ਫਾਈਨਲ ਤੱਕ ਪਹੁੰਚਾਇਆ ਜਾਊਗਾ ਕੰਮ ਨੂੰ, ਇਹ ਪੂਰਨ ਤੌਰ ਤੇ ਜਿਹੜਾ ਉਹ ਤਰੀਕੇ ਨਾਲ ਜਾਓ। ਹੁਣ ਸ਼ੰਭੂ ਜੀ ਤੁਹਾਡੇ ਤੋਂ ਵਿਚਾਰ ਕਰਨ।
ਹੈਲੋ, ਅਸੀਂ ਬੀਡੀਓ ਸਾਹਿਬ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਨੂੰ ਮਜਬੂਰ ਨਹੀਂ ਕੀਤਾ, ਮੈਂ ਰੋਡ ਜਾਮ ਕਰਨਾ ਉਹਨਾਂ ਦਾ। ਹਾਂਜੀ, ਤੇ ਵੈਸੇ ਸਾਡੇ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ, ਚੇਅਰਮੈਨ ਸਾਹਿਬ ਦਾ ਪਹਿਲਾਂ ਹਦਾਇਤ ਸੀ ਕਿ ਆਪਾਂ ਰੋਡ ਨਹੀਂ ਜਾਮ ਕਰਨਾ। ਅਸੀਂ ਕੋਰਟ ਦਾ ਤੌਰ ਤੱਕ ਜਾ ਸਕਦੇ ਹਾਂ, ਬੈਠ ਕੇ ਆਰਾਮ ਨਾਲ ਕਰ ਸਕਦੇ ਹਾਂ। ਹਾਂਜੀ, ਪਰ ਅਸੀਂ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੁੰਦੇ, ਨਾ ਕਰਾਂਗੇ ਵੀ। ਹਾਂਜੀ, ਨਾ ਸਾਨੂੰ ਮੌਕਾ ਦੇਈਓ ਜ਼ਿਆਦਾ। ਅਸੀਂ ਜਿੰਨੇ ਵੀ ਨਾਲ ਸਾਰੇ ਆਏ ਆ, ਸਾਡੇ ਸੇਵਾਦਾਰ ਸੰਗਤ, ਜਿੰਨੇ ਵੀ ਨੁਮਾਇੰਦੇ ਕੋਈ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਨੂੰ ਗਾਹਾਂ ਤੋਂ ਰੋਡ ਇੱਦਾਂ ਪਤਾ ਹੀ ਨਾ ਲੱਗੇ ਕਿ ਸਾਨੂੰ ਕੋਈ ਧਰਨੇ ਮਾਰਨ ਦੀ ਜਾਂ ਕਿੱਦਾਂ ਵੀ ਹੈਗਾ। ਹਾਂਜੀ, ਤੇ ਬੀਡੀਓ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Ma'am, ma'am, please, please mike.
ਮੈਂ ਮੈਂ
Ma'am, ਤੁਸੀਂ ਅੱਜ ਕੰਮ ਦੀ ਗੱਲ ਕਰਦੇ, ਧਰਨਾ ਲੱਗਾ ਸੀ, ਤੁਸੀਂ ਅੱਜ ਕਹਿੰਦੇ ਕੰਮ ਸ਼ੁਰੂ ਹੋ ਗਿਆ, ਰਾਈਟ? ਇਹ ਵਿਦਇਨ ਕਿੰਨੇ ਦਿਨ ਖਤਮ ਹੋ ਜਾਏਗਾ ਮੈਮ? ਕਿੰਨੇ ਦਿਨ ਤੱਕ ਤੁਸੀਂ ਖਤਮ?
ਜਾ ਕੇ ਮੌਕੇ ਤੇ ਦੇਖੂੰ, ਜਦੋਂ ਆਪਾਂ ਖਤਮ ਕਰਨਾ ਹੈ, ਸੋਚ ਹੀ ਲਿਆ ਵੀ ਕੰਮ
ਕੋਈ ਬਾਈਟ ਉੱਥੇ ਕਰਦੇ
ਤੇ
ਕਰਵਾਉਣਾ ਹੈ।
ਯਾਰ।
ਮੈਮ, ਇਹ ਪਰਮਾਨੈਂਟ ਹੋਏਗਾ?
ਬਿਲਕੁਲ ਬਿਲਕੁਲ।
ਤੇ ਬਾਅਦ ਵਿੱਚ ਜੀ ਇਨ ਕੇਸ ਜੇ ਕੋਈ ਆਬਜੈਕਸ਼ਨ ਲੱਗਦਾ ਫਿਰ?
ਮੈਂ ਜ਼ਿੰਮੇਵਾਰ, ਠੀਕ ਹੈ?
Thank you ma'am, thank you ma'am.
ਕੋਈ ਨਾ, ਉੱਥੇ ਹੀ ਪੁੱਛਣਾ ਸੀ ਜਾ ਕੇ।
ਕਰ ਲੋ, ਹੁਣ ਕਰ ਲੋ, ਫਿਰ ਕੀ ਪਤਾ ਵੇ।
ਨਹੀਂ ਨਹੀਂ, ਉੱਥੇ ਜਾ ਕੇ।
ਜੈਕਾਰਾ ਮਈਆ ਭਗਵਾਨ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਸਭ ਤੇ ਰਹਿਮਤਾਂ ਮਾਂ ਮਈਆ ਭਗਵਾਨ ਦੇ ਦਰਬਾਰ ਦੇ ਮੁੱਖ ਗੇਟ ਦੇ ਅੱਗੇ ਜਿਹੜਾ ਪੁਲ ਬਣਿਆ ਹੋਇਆ, ਜੀਟੀ ਰੋਡ ਦਾ ਮੇਨ ਹਾਈਵੇ ਪੁਲ ਹੈ, ਉਹਦੇ ਥੱਲੇ ਦੀ ਜਿਹੜੀ ਕ੍ਰੋਸਿੰਗ ਆ, ਉੱਥੇ ਪਾਣੀ ਇੰਨਾ ਜ਼ਿਆਦਾ ਖੜਦਾ ਹੈ, ਗੰਦੇ ਪਾਣੀ ਦਾ ਨਿਕਾਸ ਕੋਈ ਨਹੀਂ ਹੈਗਾ ਤੇ ਜਦੋਂ ਵੀ ਸੰਗਤ ਆਉਂਦੀ ਆ, ਉਹਨਾਂ ਨੂੰ ਉਸ ਪਾਣੀ ਦੇ ਵਿੱਚ ਦੀ ਗੁਜ਼ਰ ਕੇ ਆਉਣਾ ਪੈਂਦਾ ਹੈ। ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਵੀ ਕਈ ਵਾਰ ਹਾਦਸੇ ਦਾ ਸ਼ਿਕਾਰ ਹੋਣਾ ਪੈਂਦਾ। ਡੂੰਘੇ ਡੂੰਘੇ ਟੋਏ ਨੇ। ਇਸ ਕਰਕੇ ਜਿਹੜੀ ਆ ਸਾਰੀ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਦੇ ਤਰਫੋਂ ਮਾਂ ਮਈਆ ਭਗਵਾਨ ਜੀ ਦਰਬਾਰ ਦੇ ਬਾਬਾ ਸ਼ੰਭੂ ਰਾਮ ਜੀ ਦੀ ਯੋਗ ਅਗਵਾਈ ਦੇ ਵਿੱਚ ਜਿਹੜਾ ਹੈ ਉਹ ਧਰਨਾ ਜਿਹੜਾ ਹੈ ਉਹ ਲਗਾਇਆ ਗਿਆ ਤੇ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਵਾਉਣ ਦੇ ਲਈ ਉੱਥੇ ਧਰਨਾ ਲਗਾਇਆ ਗਿਆ। ਪਹਿਲਾਂ ਤਾਂ ਬੀਡੀਓਪੀ ਜਿਹੜੇ ਸੀ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਫਿਰ ਜਦੋਂ ਅਸੀਂ ਵੱਡਾ ਮੋਰਚਾ ਆਰੰਭਣ ਦੀ ਗੱਲ ਕੀਤੀ ਤਾਂ ਫਿਰ ਬੀਡੀਓਪੀ ਨੂੰ ਮਜਬੂਰ ਹੋ ਕੇ ਆਉਣਾ ਪਿਆ ਕਿ ਉਹਨਾਂ ਨੇ ਆ ਕੇ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਮੈਂ ਅੱਜ ਹੀ ਇਹ ਕੰਮ ਜਿਹੜਾ ਹੈ ਆਪਣੀ ਨਿਗਰਾਨੀ ਦੇ ਵਿੱਚ ਸ਼ੁਰੂ ਕਰਵਾਵਾਂਗਾ।
ਹੁਣ ਕੰਮ ਸ਼ੁਰੂ ਹੋ ਗਿਆ ਜੀ?
ਕੰਮ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਉੱਥੇ ਹਜੇ ਥੋੜਾ ਜਿਹਾ ਮਸਲਾ ਗੰਭੀਰ ਹੈਗਾ ਕਿ ਕੋਈ ਪਰਸਨ ਜਿਹੜਾ ਹੈਗਾ ਉਹ ਇਸ ਕੰਮ ਨੂੰ ਸ਼ੁਰੂ ਕਰਵਾਉਣ ਦੇ ਵਿੱਚ ਰੁਕਾਵਟ ਬਣ ਰਿਹਾ। ਉਹ ਜਿਹੜੀ ਕਾਰਵਾਈ ਹੈ, ਉਹ ਪ੍ਰਸ਼ਾਸਨ ਉਹਦੇ ਤੇ ਕੀ ਕਾਰਵਾਈ ਕਰਦੇ ਆ, ਪਰ ਸਾਨੂੰ ਜਿਹੜਾ ਭਰੋਸਾ ਉਹਨਾਂ ਨੇ ਦਵਾਇਆ ਕਿ ਉਹ ਜਲਦੀ ਕੰਮ ਜਿਹੜਾ ਸ਼ੁਰੂ ਹੋ ਜਾਵੇਗਾ।